ਹਾਂਜੀ, ਨਮੋ ਨਾਰਾਇਣ ਜੀ। ਹਾਂਜੀ, ਸ਼ਨੀ ਦੇ ਜੇ ਕਿਸੇ ਨੂੰ ਪਤਾ ਲੱਗੇ ਵੀ ਸ਼ਨੀ ਚੱਲਦਾ, ਥਰ ਥਰ ਬੰਦਾ ਕੰਬਣ ਲੱਗ ਜਾਂਦਾ। ਜਿਹੜਾ ਸ਼ਨੀ ਆ, ਇਹ ਵੀ ਇੱਕ ਬਹੁਤ ਵੱਡਾ ਦੇਵਤਾ। ਇਹ ਜੇ ਕਰੂਰ ਹੋ ਜਾਵੇ ਤਾਂ ਬਹੁਤ ਕੁਝ ਨੁਕਸਾਨ ਕਰ ਦਿੰਦਾ। ਜੇ ਆਪਾਂ ਇਹਦਾ ਸਹੀ ਢੰਗ ਨਾਲ ਆਰਾਧਨਾ ਕਰੀਏ ਤਾਂ ਆਪਾਂ ਨੂੰ ਬਹੁਤ ਵੱਡਾ ਇਹ ਫਲ ਦੇ ਜਾਂਦਾ। ਦੇਖੋ, ਸਾਡੀਆਂ ਇਹ ਆਪਦੀਆਂ ਗਲਤੀਆਂ ਦੀ ਸਜ਼ਾ ਦਿੰਦਾ। ਕੋਈ ਇਹ ਗ੍ਰਹਿ ਮਾੜਾ ਗ੍ਰਹਿ ਨਹੀਂ ਹੈ ਜਿਹਨੂੰ ਆਪਾਂ ਗ੍ਰਹਿ ਕਹਿੰਦੇ ਨੇ, ਇੱਕ ਬਹੁਤ ਵੱਡਾ ਦੇਵਤਾ, ਨਿਆਂ ਦਾ ਦੇਵਤਾ ਹੈ। ਇਹ ਨਿਆਂ ਕਰਦਾ, ਇਹ ਝੂਠ ਸੱਚ ਦਾ ਵਰਤਾਰਾ ਕਰਦਾ। ਹੁਣ ਲੋਕਾਂ ਦੇ ਵਿੱਚ ਜਦੋਂ ਪਤਾ ਲੱਗਦਾ ਵੀ ਸ਼ਨੀ ਚੱਲਦਾ, ਕਈ ਲੋਕ ਤਾਂ ਕਹਿੰਦੇ ਨੇ ਬਸ ਜੀ ਸਾਡਾ ਤਾਂ ਐਂ ਹੈ। ਮੈਂ ਮੰਨਦੀ ਹਾਂ ਵੀ ਸ਼ਨੀ ਬਰਬਾਦੀ ਕਰਦਾ। ਜੇ ਕਿਸੇ ਤੇ ਸ਼ਨੀ ਚੱਲਦਾ ਹੋਵੇ ਤਾਂ ਰੋਡ ਤੋਂ ਲੈ ਆਉਂਦਾ, ਕਰੋੜਪਤੀ ਤੋਂ। ਪਰ ਇਹਨੂੰ ਸ਼ਾਂਤ ਕਰਨ ਲਈ ਇਹਦੇ ਨਾਲ ਪਿਆਰ ਕਰਨਾ ਪੈਂਦਾ ਹੈ, ਇਹਨੂੰ ਬਹੁਤ ਅਹਿਮੀਅਤ ਦੇਣੀ ਪੈਂਦੀ ਹੈ, ਉਹ ਅਸੀਂ ਦਿੰਦੇ ਨਹੀਂ। ਅਸੀਂ ਦੇਖੋ, ਚਾਹੇ ਕਿਸੇ ਦੀ ਵੀ ਬੁਰਾਈ ਕਰਤੀ, ਬੁਰਾਈ ਕਰਨ ਦੀ ਸਾਡੀ ਇੱਕ ਆਦਤ ਹੁੰਦੀ ਹੈ, ਤਾਂ ਸਾਡੇ ਤੇ ਜੇ ਸ਼ਨੀ ਚੱਲਦਾ ਉਹਨੇ ਕ੍ਰੋਧ ਹੋ ਜਾਣਾ। ਜੇ ਕਿਸੇ ਤੇ ਸ਼ਨੀ ਚੱਲਦਾ, ਮੈਂ 1000%, ਲੱਖ ਪਰਸੈਂਟ ਗਰੰਟੀ ਨਾਲ ਕਹਿੰਦੀ, ਜੇ ਉਹਦੇ ਬਾਹਰਲਾ ਨਾ ਬਣੇ, ਜੇ ਕੋਈ ਉਹਦਾ ਸਾਧਨ ਹੋਵੇ ਬਾਹਰ ਜਾਣ ਦਾ, ਜਿਹਦੇ ਉੱਪਰ ਸ਼ਨੀ ਚੱਲਦਾ ਉਹ ਪਰਮਾਨੈਂਟ ਬਾਹਰ ਜਾਊਗਾ। ਹੁਣ ਸ਼ਨੀ ਨੂੰ ਖੁਸ਼ ਕਿਵੇਂ ਕਰਨਾ? ਤੁਹਾਡੇ ਘਰ ਦੇ ਵਿੱਚ ਮਾਤਾ ਪਿਤਾ ਨੇ, ਸਵੇਰੇ ਉੱਠੋ, 15-20 ਮਿੰਟ ਉਹਨਾਂ ਦੇ ਕੋਲ ਬੈਠੋ, ਉਹਨਾਂ ਦੇ ਪੈਰੀਂ ਹੱਥ ਲਾਓ, ਉਹਨਾਂ ਦੀ ਮਾਲਿਸ਼ ਕਰੋ, ਉਹਨਾਂ ਨੂੰ ਖੁਸ਼ ਰੱਖਣ ਲਈ ਗੱਲਾਂ ਮਾਰੋ ਵਧੀਆ ਵਧੀਆ, ਚੰਗੀਆਂ ਚੰਗੀਆਂ, ਜਿਵੇਂ ਆਪਦੇ ਯਾਰਾਂ ਦੋਸਤਾਂ ਨਾਲ ਮਾਰਦੇ ਹੋ। ਜੇ ਸ਼ਨੀ ਨੂੰ ਸ਼ਾਂਤ ਕਰਨਾ, ਜੇ ਤੁਹਾਡੇ ਉੱਪਰ ਸ਼ਨੀ ਕ੍ਰੋਧ ਆ, ਜੇ ਤੁਹਾਡੇ ਮਾਤਾ ਪਿਤਾ ਹੈ ਨਹੀਂ, ਪਾਰਕ ਦੇ ਵਿੱਚ ਬਜ਼ੁਰਗ ਬੈਠੇ ਹੁੰਦੇ ਨੇ, ਉੱਥੇ ਜਾਓ, ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦਾ ਦੁੱਖ ਸੁੱਖ ਸੁਣੋ ਤੇ ਉਹਨਾਂ ਨੂੰ ਅੱਛੀ ਅੱਛੀ ਰਾਏ ਦੇਵੋ। ਜੇ ਕੋਈ ਲੋੜਵੰਦ ਆ ਤਾਂ ਉਹਦੀ ਮਦਦ ਕਰੋ। ਚਲੋ, ਜੇ ਹੁਣ ਤੁਸੀਂ ਪਾਰਕ ਦੇ ਵਿੱਚ ਵੀ ਨਹੀਂ ਜਾ ਸਕਦੇ ਤਾਂ ਫਿਰ ਤੀਜੀ ਜਗ੍ਹਾ ਆ ਜਾਂਦੀ ਹੈ ਸ਼ਿਵ ਮੰਦਰ ਜਾਂ ਕੋਈ ਵੀ ਮੰਦਰ, ਉੱਥੇ ਬਜ਼ੁਰਗ ਬੈਠੇ ਹੁੰਦੇ ਨੇ, ਉਹ ਬਜ਼ੁਰਗਾਂ ਦੇ ਨਾਲ ਥੋੜ੍ਹੀ ਜਿਹੀ ਹਮਦਰਦੀ ਦਿਖਾਵੋ ਤੇ ਉਹਨਾਂ ਨੂੰ ਪਿਆਰ ਇੱਜ਼ਤ ਦੇਵੋ, ਉਹਨਾਂ ਨੂੰ ਥੋੜ੍ਹਾ ਜਿਹਾ ਕੁਝ ਖਾਣ ਨੂੰ ਦੇਵੋ, ਚਾਹੇ ਪਕੌੜੇ ਦੇ ਦਿਓ, ਚਾਹੇ ਕੁਛ ਵੀ ਦੇ ਦਿਓ, ਤੇਲ ਦੇ ਬਣੇ ਹੋਏ ਪਦਾਰਥ, ਫਰੂਟ ਵੀ ਦੇ ਸਕਦੇ ਹੋ। ਦੇਖੋ, ਸ਼ਨੀਵਾਰ ਦੀ ਸ਼ਨੀਵਾਰ ਇਹ ਕੰਮ ਕਰੋ, ਤੁਹਾਨੂੰ 2 ਮਹੀਨੇ ਵਿੱਚ ਦੀ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊਗਾ। ਸ਼ਨੀ ਕ੍ਰੋਧ ਉੱਥੋਂ ਹੁੰਦਾ ਜਦੋਂ ਅਸੀਂ ਕਿਸੇ ਨੂੰ ਨਫ਼ਰਤ ਕਰਦੇ ਹਾਂ, ਅਸੀਂ ਜਾਂ ਕਿਸੇ ਦੀ ਜਾਣੇ ਅਣਜਾਣੇ ਵਿੱਚ ਬੇਇੱਜ਼ਤੀ ਕਰਤੀ, ਕਿਸੇ ਦੀ ਵੀ ਕਰਤੀ। ਹੋਰ ਤਾਂ ਹੋਰ, ਤੁਸੀਂ ਜੇ ਕਮੈਂਟ ਵੀ ਕਿਸੇ ਨੂੰ ਗਲਤ ਲਿਖਤਾ, ਲੇਡੀ ਨੂੰ ਜਾਂ ਕਿਸੇ ਹੋਰ ਧੀ ਭੈਣ ਨੂੰ, ਉੱਥੋਂ ਵੀ ਜੇ ਤੁਹਾਡੇ ਉੱਤੇ ਸ਼ਨੀ ਆ, ਸ਼ਨੀ ਨੇ ਕ੍ਰੋਧ ਵਿੱਚ ਆ ਜਾਣਾ। ਤਾਂ ਜਿਹੜਾ ਸ਼ਨੀ ਆ, ਇਹ ਇੱਕ ਜੱਜ ਆ, ਇਹ ਤੁਰੰਤ ਪਰ ਨਿਆਂ ਕਰਦਾ।
ਇਹ ਉਪਾਅ ਜ਼ਰੂਰ ਕਰੋ, ਉਪਾਅ ਵੀ ਕੋਈ ਨਹੀਂ, ਛੋਟੀ ਜਿਹੀ ਗੱਲ ਆ, ਹੈਂ। ਬਾਕੀ ਸ਼ਨੀਵਾਰ ਦੇ ਦਿਨ ਜੇ ਤੁਸੀਂ ਕਰ ਸਕਦੇ ਹੋ, ਜਿਹੜਾ ਆਪਣੇ ਸ਼ਨੀ ਵਾਲਾ ਬਾਬਾ ਹੁੰਦਾ, ਹਰੇਕ ਦੇ ਘਰ ਘਰ ਆਉਂਦਾ ਸ਼ਨੀਵਾਰ ਨੂੰ ਤੇਲ ਲੈਣ, ਧੌਂਸੀ ਜਿਹਨੂੰ ਕਹਿੰਦੇ ਨੇ, ਉਹਨੂੰ ਤੇਲ ਜ਼ਰੂਰ ਪਾਵੋ ਸ਼ਨੀਵਾਰ ਦੇ ਦਿਨ। ਸ਼ਨੀਵਾਰ, ਹਰ ਸ਼ਨੀਵਾਰ ਉਹਨੂੰ ਕਾਲਾ ਬਸਤਰ ਦੇ ਦਿਓ। ਹਰ ਸ਼ਨੀਵਾਰ ਨਹੀਂ ਦੇ ਸਕਦੇ ਤੁਸੀਂ, ਐਂ ਕਰੋ, ਮਹੀਨੇ 'ਚ ਇੱਕ ਦਿਨ ਦੇ ਦਿਓ, ਦਵੋ ਜ਼ਰੂਰ, ਸ਼ਨੀ ਤੁਹਾਡੇ ਉੱਤੇ ਖੁਸ਼ ਹੋਊਗਾ। ਇੰਨਾ ਕੰਮ ਕਰਨਾ। ਨਮੋ ਨਾਰਾਇਣ ਜੀ।